ਦੇਖੋ ਜੀ ਪਿੱਪਲ, ਘੱਟੋ ਘੱਟ ਇਹਦੀ 100 ਸਾਲ ਦੀ ਉਮਰ ਤਾਂ ਹੋਊਗੀ ਘੱਟੋ ਘੱਟ ਜੀ। ਛੋਟੇ ਹੁੰਦੇ ਤੋਂ ਮੈਂ ਦੇਖਦਾ ਇਹਨੂੰ ਪੂਰਾ, ਕਿੱਡੀ ਕਿੱਡੀ ਜੜ੍ਹਾਂ ਨੇ ਦੇਖੋ ਇਹਦੀਆਂ। ਬਹੁਤ ਹੀ ਪੁਰਾਣਾ ਬਰੋਟਾ ਗਾ ਜੀ ਇਹ। ਹਾਂਜੀ ਪੰਜਾਬੀਓ, ਕੀ ਹਾਲ ਚਾਲ ਆ? ਕਿੱਦਾਂ ਸਾਰੇ ਠੀਕ ਠਾਕ ਹੋ ਜੀ? ਆਪਾਂ ਤੁਹਾਨੂੰ ਲੈ ਕੇ ਆਏ ਅੱਜ ਨੈਚੁਰਲ ਵਾਤਾਵਰਨ, ਠੀਕ ਆ, ਨਾਰਮਲ ਵਾਤਾਵਰਨ, ਬਹੁਤ ਹੀ ਆਕਸੀਜਨ ਭਰਿਆ ਤੇ ਬਹੁਤ ਹੀ ਬਿਊਟੀਫੁਲ। ਇਹ ਸਾਡਾ ਕਬਰਸਤਾਨ ਆ, ਦੇਖੋ ਕਿੰਨਾ ਸ਼ਾਂਤ ਮਾਹੌਲ ਬਣਿਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ। ਬੜਾ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਆਪਾਂ, ਇੰਜੋਏ ਕਰਿਓ ਵੀਰੇ ਤੇ ਵੀਡੀਓ ਨੂੰ ਲਾਈਕ ਤੇ ਜਰੂਰ ਸ਼ੇਅਰ ਕਰਿਓ। ਹਾਂਜੀ ਪੰਜਾਬੀਓ, ਦੇਖੋ ਕਿੰਨੀ ਘੈਂਟ ਹਵਾ ਚੱਲਦੀ ਆ, ਦੇਖੋ ਪਿੱਪਲ। ਆਹ ਸਾਡੇ ਪਿੰਡ ਦਾ ਟੋਬਾ ਗਾ ਜੀ, ਪਰ ਹੁਣ ਖਾਲੀ ਆ ਇਹ। ਇੱਥੇ ਡੰਗਰ ਡੁੰਗਰ ਨਹਾਉਂਦੇ ਨੇ ਪੂਰੇ, ਆ ਕੇ ਇੰਜੋਏ ਕਰਦੇ ਨੇ ਡੰਗਰ। ਸਵਿਮਿੰਗ ਪੂਲ ਆ ਡੰਗਰਾਂ ਦਾ, ਤੁਸੀਂ ਦੇਖ ਸਕਦੇ ਹੋ। ਆਹ ਪਿੱਪਲ ਆ ਗਿਆ ਜੀ, ਤੇ ਬਹੁਤ ਹੀ ਪੁਰਾਣਾ ਪਿੱਪਲ ਆ, ਕਈ ਸਾਲਾਂ ਤੋਂ। ਇਹਦੀ ਉਮਰ ਹੋਊ ਘੱਟੋ ਘੱਟ 100 ਸਾਲ ਦੇ ਲਵੇ ਕਰੀਬ ਹੋਊ ਇਹ ਪਿੱਪਲ ਦੀ ਉਮਰ। ਨੈਚੁਰਲ ਵਾਤਾਵਰਨ ਦੇਖੋ ਤੁਸੀਂ। ਵੀਡੀਓ ਵੀਰੇ ਚੰਗੀ ਲੱਗੀ ਜਰੂਰ ਸ਼ੇਅਰ ਕਰਿਆ ਕਰੋ ਤੇ ਆਪਾਂ ਹੋਰ ਵੀ ਘੈਂਟ ਤੋਂ ਘੈਂਟ ਲੋਕੇਸ਼ਨ ਲੈ ਕੇ ਆਵਾਂਗੇ ਤੁਹਾਡੇ ਲਈ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਗਰਮੀ ਵੀ ਪੂਰੀ ਫੁੱਲ ਪੈ ਰਹੀ ਆ। ਤੇ ਬਾਕੀ ਤੁਸੀਂ ਬਣੇ ਰਹੋ ਤੇ ਵੀਡੀਓ ਨੂੰ ਲਾਈਕ ਜਰੂਰ, ਸਬਸਕ੍ਰਾਈਬਰ, ਚੈਨਲ ਨੂੰ ਫੋਲੋ ਜਰੂਰ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਰਿਹਾ ਕਰੋ ਵੀਰੇ, ਠੀਕ ਆ। ਤੇ ਸਪੋਰਟ ਕਰੋ ਛੋਟੇ ਭਾਈ ਦੀ ਆਪਾਂ। ਤੇ ਅੱਜ ਸ਼ਾਮ ਨੂੰ ਤੁਹਾਨੂੰ ਲੈ ਕੇ ਚੱਲਾਂਗੇ ਘੱਲੂਘਾਰੇ ਦੇ ਵਿੱਚ, ਠੀਕ ਹੈ ਜੀ। ਘੱਲੂਘਾਰੇ ਦੇ ਵਿੱਚ ਲੈ ਕੇ ਚੱਲਾਂਗੇ ਆਪਾਂ ਜੀ ਤੁਹਾਨੂੰ, ਉੱਥੇ ਵੀ ਬਣਾਵਾਂਗੇ ਘੈਂਟ ਤੋਂ ਘੈਂਟ ਵੀਡੀਓ। ਤੁਸੀਂ ਦੇਖ ਸਕਦੇ ਹੋ ਇੱਥੇ ਮੁੰਡੇ ਫੁੱਟਬਾਲ ਖੇਡਦੇ ਨੇ, ਵਾਲੀਬਾਲ ਗਰਾਊਂਡ 'ਚ ਸ਼ਾਮ ਨੂੰ ਆਉਂਦੇ ਨੇ। ਤੇ ਮੈਂ ਕਿਹਾ ਚਲੋ ਹੁਣ ਦਿਨੇ ਧੁੱਪ ਆ ਤੇ ਕਲੀਅਰਟੀ ਵੀ ਫੁੱਲ ਆਊਗੀ। ਤੁਸੀਂ ਦੇਖ ਸਕਦੇ ਹੋ ਕਿੰਨਾ ਸ਼ਾਂਤ ਮਾਹੌਲ ਆ, ਠੰਡੀ ਹਵਾ ਆ ਰਹੀ ਆ ਪੂਰੀ। ਦੇਖੋ ਜੀ, ਵੀਡੀਓ ਚੰਗੀ ਲੱਗੀ ਵੀਰੇ ਜਰੂਰ ਸ਼ੇਅਰ ਕਰਿਓ, ਠੀਕ ਆ ਜੀ। ਸਾਰਿਆਂ ਦਾ ਧੰਨਵਾਦ।